ਇੱਛਾ ਨੂੰ ਪੂਰਾ ਕਰਾਂਗੇ ਤੇ ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਫਿਰ ਆਪਣੇ ਪੁੱਤ ਦੀ ਫੋਟੋ ਜੇਬ ਦੇ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਜੋ ਇਹ ਗੱਲ ਆਖੀ ਗਈ ਆ, ਤਾਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੇ ਪੂਰਾ ਕਰਨ ਦਾ ਸਮਾਂ ਵਾ। ਤਾਂ ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਵਾ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦੇ ਵੱਲੋਂ ਮਾਨਸਾ ਤੋਂ ਚੋਣ ਲੜੀ ਗਈ ਸੀ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ ਦੇ ਵਿੱਚ ਉਤਰੇ ਸੀ ਤੇ ਹੁਣ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਨਜ਼ਦੀਕ ਪੈਂਦੇ ਪਿੰਡ ਜਵਾਹਰ ਕੇ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਸ ਤੋਂ ਪਹਿਲਾਂ ਸਿੱਧੂ ਦੇ ਵੱਲੋਂ ਲੜੀਆਂ ਗਈਆਂ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ 'ਚ ਉਤਰੇ ਸੀ, ਪਰ ਹੁਣ ਉਹਨਾਂ ਦੇ ਪਿਤਾ ਨੇ ਵੱਡਾ ਐਲਾਨ ਕੀਤਾ ਵਾ। ਚੋਣਾਂ ਲੜਨ ਦਾ ਐਲਾਨ Balkaur Singh ਦੇ ਵੱਲੋਂ ਕੀਤਾ ਗਿਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ ਤੇ ਨਾਲ ਦੀ ਨਾਲ ਉਹਨੇ ਇਹ ਗੱਲ ਆਖੀ ਹੈ ਕਿ ਜੇਬ ਦੇ ਉੱਪਰ ਸਿੱਧੂ ਦੀ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਲੋਕਾਂ ਨੂੰ ਸਾਥ ਦੀ ਅਪੀਲ ਕੀਤੀ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਮੇਰੇ ਘਰ ਦੇ ਵਿੱਚ ਵੜਦਾ ਕੀਤਾ, ਕਿਉਂਕਿ ਜੋ ਖੁਸ਼ੀਆਂ ਪਰਤੀਆਂ ਸੀ ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਜਿੱਥੇ ਸਾਰਾ ਘਰ ਸੁਨਸਾਨ ਹੋਇਆ ਸੀ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ ਪਰਿਵਾਰ ਨੂੰ ਫਿਰ ਤੋਂ ਇੱਕ ਨਵੀਂ ਉਮੀਦ ਮਿਲੀ ਹੈ, ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਤਾਂ ਹੁਣ ਉਹਨਾਂ ਦੇ ਪਿਤਾ ਨੇ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਵੀ ਪੂਰੀ ਕਰਾਂਗੇ ਤੇ ਚੋਣਾਂ ਲੜ ਕੇ ਜਿੱਤ ਹਾਸਲ ਕਰਕੇ ਜੇਬ ਦੇ ਉੱਪਰ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਦੇਖਣਾ ਹੋਏਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਪਾਰਟੀ ਦੇ ਵੱਲੋਂ ਮੈਦਾਨ 'ਚ ਉਤਰ ਰਿਹਾ, ਕਿ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਲੋਂ ਜਾਂ ਆਜ਼ਾਦ ਦੇ ਤੌਰ ਤੇ, ਤੇ ਕੀ ਲੋਕਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਏਗਾ ਜਾਂ ਨਹੀਂ, ਇਹ ਸਭ ਤੋਂ ਅਹਿਮ ਰਹੇਗਾ।
ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ, ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ, ਫਿਜ਼ੀਕਲੀ ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾਂ, ਪਰ ਵੀਰੋ ਮੇਰਾ ਇੱਕ ਸੁਨੇਹਾ, ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ ਸੌ ਟੱਪੇ ਹੋਏ ਹਾਂ, ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ ਤੁਹਾਡੇ।
ਤਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅੱਜ ਫਿਰ ਤੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਵਾ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਮਾਨਸਾ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ। ਤਾਂ ਦੱਸ ਦਈਏ ਕਿ ਨਾਲ ਨਾਲ ਉਹਨਾਂ ਇਹ ਵੀ ਗੱਲ ਆਖੀ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਤੁਸੀਂ ਮੈਨੂੰ ਇੰਜ ਯਾਦ ਰੱਖੋਗੇ ਮੇਰੇ ਪੁੱਤ ਦੇ ਜਾਣ ਤੋਂ ਬਾਅਦ, ਪਰ ਤੁਸੀਂ ਜਿਸ ਤਰੀਕੇ ਮੈਨੂੰ ਯਾਦ ਰੱਖਿਆ, ਮੇਰਾ ਸਾਥ ਦਿੱਤਾ, ਤਾਂ ਮੈਂ ਤੁਹਾਡੀਆਂ ਦੁਆਵਾਂ ਦੇ ਲਈ, ਤੁਹਾਡੇ ਸਾਥ ਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ ਤੇ ਅੱਗੇ ਵੀ ਚਾਹਾਂਗਾ ਕਿ ਤੁਸੀਂ ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰਾ ਕਰਾਂਗੇ ਤੇ ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਫਿਰ ਆਪਣੇ ਪੁੱਤ ਦੀ ਫੋਟੋ ਜੇਬ ਦੇ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਜੋ ਇਹ ਗੱਲ ਆਖੀ ਗਈ ਆ, ਤਾਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੇ ਪੂਰਾ ਕਰਨ ਦਾ ਸਮਾਂ ਵਾ। ਤਾਂ ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਵਾ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦੇ ਵੱਲੋਂ ਮਾਨਸਾ ਤੋਂ ਚੋਣ ਲੜੀ ਗਈ ਸੀ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ ਦੇ ਵਿੱਚ ਉਤਰੇ ਸੀ ਤੇ ਹੁਣ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਨਜ਼ਦੀਕ ਪੈਂਦੇ ਪਿੰਡ ਜਵਾਹਰ ਕੇ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਸ ਤੋਂ ਪਹਿਲਾਂ ਸਿੱਧੂ ਦੇ ਵੱਲੋਂ ਲੜੀਆਂ ਗਈਆਂ ਸੀ, ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ 'ਚ ਉਤਰੇ ਸੀ, ਪਰ ਹੁਣ ਉਹਨਾਂ ਦੇ ਪਿਤਾ ਨੇ ਵੱਡਾ ਐਲਾਨ ਕੀਤਾ ਵਾ, ਚੋਣਾਂ ਲੜਨ ਦਾ ਐਲਾਨ Balkaur Singh ਦੇ ਵੱਲੋਂ ਕੀਤਾ ਗਿਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ ਤੇ ਨਾਲ ਦੀ ਨਾਲ ਉਹਨੇ ਇਹ ਗੱਲ ਆਖੀ ਹੈ ਕਿ ਜੇਬ ਦੇ ਉੱਪਰ ਸਿੱਧੂ ਦੀ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਲੋਕਾਂ ਨੂੰ ਸਾਥ ਦੀ ਅਪੀਲ ਕੀਤੀ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਮੇਰੇ ਘਰ ਦੇ ਵਿੱਚ ਵੜਦਾ ਕੀਤਾ, ਕਿਉਂਕਿ ਜੋ ਖੁਸ਼ੀਆਂ ਪਰਤੀਆਂ ਸੀ ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਜਿੱਥੇ ਸਾਰਾ ਘਰ ਸੁਨਸਾਨ ਹੋਇਆ ਸੀ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ ਪਰਿਵਾਰ ਨੂੰ ਫਿਰ ਤੋਂ ਇੱਕ ਨਵੀਂ ਉਮੀਦ ਮਿਲੀ ਹੈ, ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਤਾਂ ਹੁਣ ਉਹਨਾਂ ਦੇ ਪਿਤਾ ਨੇ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਵੀ ਪੂਰੀ ਕਰਾਂਗੇ ਤੇ ਚੋਣਾਂ ਲੜ ਕੇ ਜਿੱਤ ਹਾਸਲ ਕਰਕੇ ਜੇਬ ਦੇ ਉੱਪਰ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਦੇਖਣਾ ਹੋਏਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਪਾਰਟੀ ਦੇ ਵੱਲੋਂ ਮੈਦਾਨ 'ਚ ਉਤਰ ਰਿਹਾ, ਕਿ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਲੋਂ ਜਾਂ ਆਜ਼ਾਦ ਦੇ ਤੌਰ ਤੇ, ਤੇ ਕੀ ਲੋਕਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਏਗਾ ਜਾਂ ਨਹੀਂ, ਇਹ ਸਭ ਤੋਂ ਅਹਿਮ ਰਹੇਗਾ।
ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ, ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ ਫਿਜ਼ੀਕਲੀ, ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ, ਪਰ ਵੀਰੋ ਮੇਰਾ ਇੱਕ ਸੁਨੇਹਾ, ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ। ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ ਸੌ ਟੱਪੇ ਹੋਏ ਹਾਂ, ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ। ਤੁਹਾਡੇ।
ਤਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅੱਜ ਫਿਰ ਤੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਵਾ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਮਾਨਸਾ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ। ਤਾਂ ਦੱਸ ਦਈਏ ਕਿ ਨਾਲ ਨਾਲ ਉਹਨਾਂ ਇਹ ਵੀ ਗੱਲ ਆਖੀ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਤੁਸੀਂ ਮੈਨੂੰ ਇੰਜ ਯਾਦ ਰੱਖੋਗੇ ਮੇਰੇ ਪੁੱਤ ਦੇ ਜਾਣ ਤੋਂ ਬਾਅਦ, ਪਰ ਤੁਸੀਂ ਜਿਸ ਤਰੀਕੇ ਮੈਨੂੰ ਯਾਦ ਰੱਖਿਆ, ਮੇਰਾ ਸਾਥ ਦਿੱਤਾ, ਤਾਂ ਮੈਂ ਤੁਹਾਡੀਆਂ ਦੁਆਵਾਂ ਦੇ ਲਈ, ਤੁਹਾਡੇ ਸਾਥ ਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ ਤੇ ਅੱਗੇ ਵੀ ਚਾਹਾਂਗਾ ਕਿ ਤੁਸੀਂ ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰਾ ਕਰਾਂਗੇ ਤੇ ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਫਿਰ ਆਪਣੇ ਪੁੱਤ ਦੀ ਫੋਟੋ ਜੇਬ ਦੇ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਜੋ ਇਹ ਗੱਲ ਆਖੀ ਗਈ ਆ, ਤਾਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੇ ਪੂਰਾ ਕਰਨ ਦਾ ਸਮਾਂ ਵਾ। ਤਾਂ ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਵਾ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦੇ ਵੱਲੋਂ ਮਾਨਸਾ ਤੋਂ ਚੋਣ ਲੜੀ ਗਈ ਸੀ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ ਦੇ ਵਿੱਚ ਉਤਰੇ ਸੀ ਤੇ ਹੁਣ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਨਜ਼ਦੀਕ ਪੈਂਦੇ ਪਿੰਡ ਜਵਾਹਰ ਕੇ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਸ ਤੋਂ ਪਹਿਲਾਂ ਸਿੱਧੂ ਦੇ ਵੱਲੋਂ ਲੜੀਆਂ ਗਈਆਂ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ 'ਚ ਉਤਰੇ ਸੀ, ਪਰ ਹੁਣ ਉਹਨਾਂ ਦੇ ਪਿਤਾ ਨੇ ਵੱਡਾ ਐਲਾਨ ਕੀਤਾ ਵਾ। ਚੋਣਾਂ ਲੜਨ ਦਾ ਐਲਾਨ Balkaur Singh ਦੇ ਵੱਲੋਂ ਕੀਤਾ ਗਿਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ ਤੇ ਨਾਲ ਦੀ ਨਾਲ ਉਹਨੇ ਇਹ ਗੱਲ ਆਖੀ ਹੈ ਕਿ ਜੇਬ ਦੇ ਉੱਪਰ ਸਿੱਧੂ ਦੀ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਲੋਕਾਂ ਨੂੰ ਸਾਥ ਦੀ ਅਪੀਲ ਕੀਤੀ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਮੇਰੇ ਘਰ ਦੇ ਵਿੱਚ ਵੜਦਾ ਕੀਤਾ, ਕਿਉਂਕਿ ਜੋ ਖੁਸ਼ੀਆਂ ਪਰਤੀਆਂ ਸੀ ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਜਿੱਥੇ ਸਾਰਾ ਘਰ ਸੁਨਸਾਨ ਹੋਇਆ ਸੀ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ ਪਰਿਵਾਰ ਨੂੰ ਫਿਰ ਤੋਂ ਇੱਕ ਨਵੀਂ ਉਮੀਦ ਮਿਲੀ ਹੈ, ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਤਾਂ ਹੁਣ ਉਹਨਾਂ ਦੇ ਪਿਤਾ ਨੇ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਵੀ ਪੂਰੀ ਕਰਾਂਗੇ ਤੇ ਚੋਣਾਂ ਲੜ ਕੇ ਜਿੱਤ ਹਾਸਲ ਕਰਕੇ ਜੇਬ ਦੇ ਉੱਪਰ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਦੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਪਾਰਟੀ ਦੇ ਵੱਲੋਂ ਮੈਦਾਨ 'ਚ ਉਤਰ ਰਿਹਾ, ਕਿ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਲੋਂ ਜਾਂ ਆਜ਼ਾਦ ਦੇ ਤੌਰ ਤੇ, ਤੇ ਕੀ ਲੋਕਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਏਗਾ ਜਾਂ ਨਹੀਂ, ਇਹ ਸਭ ਤੋਂ ਅਹਿਮ ਰਹੇਗਾ।
ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ, ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ ਫਿਜ਼ੀਕਲੀ, ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ, ਪਰ ਵੀਰੋ ਮੇਰਾ ਇੱਕ ਸੁਨੇਹਾ, ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ, ਮੇਰੀਆਂ ਬਾਹਾਂ ਤੁਸੀਂ ਹੋ। ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ ਸੌ ਟੱਪੇ ਹੋਏ ਹਾਂ, ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ ਤੁਹਾਡੇ।
ਤਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅੱਜ ਫਿਰ ਤੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਵਾ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਮਾਨਸਾ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ। ਤਾਂ ਦੱਸ ਦਈਏ ਕਿ ਨਾਲ ਨਾਲ ਉਹਨਾਂ ਇਹ ਵੀ ਗੱਲ ਆਖੀ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਤੁਸੀਂ ਮੈਨੂੰ ਇੰਜ ਯਾਦ ਰੱਖੋਗੇ ਮੇਰੇ ਪੁੱਤ ਦੇ ਜਾਣ ਤੋਂ ਬਾਅਦ, ਪਰ ਤੁਸੀਂ ਜਿਸ ਤਰੀਕੇ ਮੈਨੂੰ ਯਾਦ ਰੱਖਿਆ, ਮੇਰਾ ਸਾਥ ਦਿੱਤਾ, ਤਾਂ ਮੈਂ ਤੁਹਾਡੀਆਂ ਦੁਆਵਾਂ ਦੇ ਲਈ, ਤੁਹਾਡੇ ਸਾਥ ਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ ਤੇ ਅੱਗੇ ਵੀ ਚਾਹਾਂਗਾ ਕਿ ਤੁਸੀਂ ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰਾ ਕਰਾਂਗੇ ਤੇ ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਫਿਰ ਆਪਣੇ ਪੁੱਤ ਦੀ ਫੋਟੋ ਜੇਬ ਦੇ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਜੋ ਇਹ ਗੱਲ ਆਖੀ ਗਈ ਆ, ਤਾਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੇ ਪੂਰਾ ਕਰਨ ਦਾ ਸਮਾਂ ਵਾ। ਤਾਂ ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਵਾ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦੇ ਵੱਲੋਂ ਮਾਨਸਾ ਤੋਂ ਚੋਣ ਲੜੀ ਗਈ ਸੀ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ ਦੇ ਵਿੱਚ ਉਤਰੇ ਸੀ ਤੇ ਹੁਣ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਨਜ਼ਦੀਕ ਪੈਂਦੇ ਪਿੰਡ ਜਵਾਹਰ ਕੇ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਸ ਤੋਂ ਪਹਿਲਾਂ ਸਿੱਧੂ ਦੇ ਵੱਲੋਂ ਲੜੀਆਂ ਗਈਆਂ ਸੀ, ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ 'ਚ ਉਤਰੇ ਸੀ, ਪਰ ਹੁਣ ਉਹਨਾਂ ਦੇ ਪਿਤਾ ਨੇ ਵੱਡਾ ਐਲਾਨ ਕੀਤਾ ਵਾ। ਚੋਣਾਂ ਲੜਨ ਦਾ ਐਲਾਨ Balkaur Singh ਦੇ ਵੱਲੋਂ ਕੀਤਾ ਗਿਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ ਤੇ ਨਾਲ ਦੀ ਨਾਲ ਉਹਨੇ ਇਹ ਗੱਲ ਆਖੀ ਹੈ ਕਿ ਜੇਬ ਦੇ ਉੱਪਰ ਸਿੱਧੂ ਦੀ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਲੋਕਾਂ ਨੂੰ ਸਾਥ ਦੀ ਅਪੀਲ ਕੀਤੀ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਮੇਰੇ ਘਰ ਦੇ ਵਿੱਚ ਵੜਦਾ ਕੀਤਾ, ਕਿਉਂਕਿ ਜੋ ਖੁਸ਼ੀਆਂ ਪਰਤੀਆਂ ਸੀ ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਜਿੱਥੇ ਸਾਰਾ ਘਰ ਸੁਨਸਾਨ ਹੋਇਆ ਸੀ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ ਪਰਿਵਾਰ ਨੂੰ ਫਿਰ ਤੋਂ ਇੱਕ ਨਵੀਂ ਉਮੀਦ ਮਿਲੀ ਹੈ, ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਤਾਂ ਹੁਣ ਉਹਨਾਂ ਦੇ ਪਿਤਾ ਨੇ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਵੀ ਪੂਰੀ ਕਰਾਂਗੇ ਤੇ ਚੋਣਾਂ ਲੜ ਕੇ ਜਿੱਤ ਹਾਸਲ ਕਰਕੇ ਜੇਬ ਦੇ ਉੱਪਰ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਦੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਪਾਰਟੀ ਦੇ ਵੱਲੋਂ ਮੈਦਾਨ 'ਚ ਉਤਰ ਰਿਹਾ, ਕਿ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਲੋਂ ਜਾਂ ਆਜ਼ਾਦ ਦੇ ਤੌਰ ਤੇ, ਤੇ ਕੀ ਲੋਕਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਏਗਾ ਜਾਂ ਨਹੀਂ, ਇਹ ਸਭ ਤੋਂ ਅਹਿਮ ਰਹੇਗਾ।
ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ, ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ ਫਿਜ਼ੀਕਲੀ, ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ, ਪਰ ਵੀਰੋ ਮੇਰਾ ਇੱਕ ਸੁਨੇਹਾ ਤੁਹਾਡੇ ਪੁੱਤ ਦਾ, ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ। ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ ਸੌ ਟੱਪੇ ਹੋਏ ਹਾਂ, ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ ਤੁਹਾਡੇ।
ਤਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅੱਜ ਫਿਰ ਤੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਵਾ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਮਾਨਸਾ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ। ਤਾਂ ਦੱਸ ਦਈਏ ਕਿ ਨਾਲ ਨਾਲ ਉਹਨਾਂ ਇਹ ਵੀ ਗੱਲ ਆਖੀ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਤੁਸੀਂ ਮੈਨੂੰ ਇੰਜ ਯਾਦ ਰੱਖੋਗੇ ਮੇਰੇ ਪੁੱਤ ਦੇ ਜਾਣ ਤੋਂ ਬਾਅਦ, ਪਰ ਤੁਸੀਂ ਜਿਸ ਤਰੀਕੇ ਮੈਨੂੰ ਯਾਦ ਰੱਖਿਆ, ਮੇਰਾ ਸਾਥ ਦਿੱਤਾ, ਤਾਂ ਮੈਂ ਤੁਹਾਡੀਆਂ ਦੁਆਵਾਂ ਦੇ ਲਈ, ਤੁਹਾਡੇ ਸਾਥ ਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ ਤੇ ਅੱਗੇ ਵੀ ਚਾਹਾਂਗਾ ਕਿ ਤੁਸੀਂ ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰਾ ਕਰਾਂਗੇ ਤੇ ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਫਿਰ ਆਪਣੇ ਪੁੱਤ ਦੀ ਫੋਟੋ ਜੇਬ ਦੇ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਜੋ ਇਹ ਗੱਲ ਆਖੀ ਗਈ ਆ, ਤਾਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੇ ਪੂਰਾ ਕਰਨ ਦਾ ਸਮਾਂ ਵਾ। ਤਾਂ ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਵਾ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦੇ ਵੱਲੋਂ ਮਾਨਸਾ ਤੋਂ ਚੋਣ ਲੜੀ ਗਈ ਸੀ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ ਦੇ ਵਿੱਚ ਉਤਰੇ ਸੀ ਤੇ ਹੁਣ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਨਜ਼ਦੀਕ ਪੈਂਦੇ ਪਿੰਡ ਜਵਾਹਰ ਕੇ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਸ ਤੋਂ ਪਹਿਲਾਂ ਸਿੱਧੂ ਦੇ ਵੱਲੋਂ ਲੜੀਆਂ ਗਈਆਂ ਸੀ, ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ 'ਚ ਉਤਰੇ ਸੀ, ਪਰ ਹੁਣ ਉਹਨਾਂ ਦੇ ਪਿਤਾ ਨੇ ਵੱਡਾ ਐਲਾਨ ਕੀਤਾ ਵਾ, ਚੋਣਾਂ ਲੜਨ ਦਾ ਐਲਾਨ Balkaur Singh ਦੇ ਵੱਲੋਂ ਕੀਤਾ ਗਿਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ ਤੇ ਨਾਲ ਦੀ ਨਾਲ ਉਹਨੇ ਇਹ ਗੱਲ ਆਖੀ ਹੈ ਕਿ ਜੇਬ ਦੇ ਉੱਪਰ ਸਿੱਧੂ ਦੀ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਲੋਕਾਂ ਨੂੰ ਸਾਥ ਦੀ ਅਪੀਲ ਕੀਤੀ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਮੇਰੇ ਘਰ ਦੇ ਵਿੱਚ ਵੜਦਾ ਕੀਤਾ, ਕਿਉਂਕਿ ਜੋ ਖੁਸ਼ੀਆਂ ਪਰਤੀਆਂ ਸੀ ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਜਿੱਥੇ ਸਾਰਾ ਘਰ ਸੁਨਸਾਨ ਹੋਇਆ ਸੀ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ ਪਰਿਵਾਰ ਨੂੰ ਫਿਰ ਤੋਂ ਇੱਕ ਨਵੀਂ ਉਮੀਦ ਮਿਲੀ ਹੈ, ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਤਾਂ ਹੁਣ ਉਹਨਾਂ ਦੇ ਪਿਤਾ ਨੇ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਵੀ ਪੂਰੀ ਕਰਾਂਗੇ ਤੇ ਚੋਣਾਂ ਲੜ ਕੇ ਜਿੱਤ ਹਾਸਲ ਕਰਕੇ ਜੇਬ ਦੇ ਉੱਪਰ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਦੇਖਣਾ ਹੋਏਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਪਾਰਟੀ ਦੇ ਵੱਲੋਂ ਮੈਦਾਨ 'ਚ ਉਤਰ ਰਿਹਾ, ਕਿ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਲੋਂ ਜਾਂ ਆਜ਼ਾਦ ਦੇ ਤੌਰ ਤੇ, ਤੇ ਕੀ ਲੋਕਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਏਗਾ ਜਾਂ ਨਹੀਂ, ਇਹ ਸਭ ਤੋਂ ਅਹਿਮ ਰਹੇਗਾ।
ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ, ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ, ਫਿਜ਼ੀਕਲੀ ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾਂ, ਪਰ ਵੀਰੋ ਮੇਰਾ ਇੱਕ ਸੁਨੇਹਾ, ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ ਸੌ ਟੱਪੇ ਹੋਏ ਹਾਂ, ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ। ਤੁਹਾਡੇ।
ਤਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅੱਜ ਫਿਰ ਤੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਵਾ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਮਾਨਸਾ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ। ਤਾਂ ਦੱਸ ਦਈਏ ਕਿ ਨਾਲ ਨਾਲ ਉਹਨਾਂ ਇਹ ਵੀ ਗੱਲ ਆਖੀ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਤੁਸੀਂ ਮੈਨੂੰ ਇੰਜ ਯਾਦ ਰੱਖੋਗੇ ਮੇਰੇ ਪੁੱਤ ਦੇ ਜਾਣ ਤੋਂ ਬਾਅਦ, ਪਰ ਤੁਸੀਂ ਜਿਸ ਤਰੀਕੇ ਮੈਨੂੰ ਯਾਦ ਰੱਖਿਆ, ਮੇਰਾ ਸਾਥ ਦਿੱਤਾ, ਤਾਂ ਮੈਂ ਤੁਹਾਡੀਆਂ ਦੁਆਵਾਂ ਦੇ ਲਈ, ਤੁਹਾਡੇ ਸਾਥ ਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ ਤੇ ਅੱਗੇ ਵੀ ਚਾਹਾਂਗਾ ਕਿ ਤੁਸੀਂ ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰਾ ਕਰਾਂਗੇ ਤੇ ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਫਿਰ ਆਪਣੇ ਪੁੱਤ ਦੀ ਫੋਟੋ ਜੇਬ ਦੇ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਜੋ ਇਹ ਗੱਲ ਆਖੀ ਗਈ ਆ, ਤਾਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੇ ਪੂਰਾ ਕਰਨ ਦਾ ਸਮਾਂ ਵਾ। ਤਾਂ ਦੱਸ ਦਈਏ ਕਿ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਵਾ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਦੇ ਵੱਲੋਂ ਮਾਨਸਾ ਤੋਂ ਚੋਣ ਲੜੀ ਗਈ ਸੀ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ ਦੇ ਵਿੱਚ ਉਤਰੇ ਸੀ ਤੇ ਹੁਣ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਨਜ਼ਦੀਕ ਪੈਂਦੇ ਪਿੰਡ ਜਵਾਹਰ ਕੇ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਸ ਤੋਂ ਪਹਿਲਾਂ ਸਿੱਧੂ ਦੇ ਵੱਲੋਂ ਲੜੀਆਂ ਗਈਆਂ ਸੀ, ਕਾਂਗਰਸ ਪਾਰਟੀ ਦੇ ਵੱਲੋਂ ਸਿੱਧੂ ਮੂਸੇਵਾਲਾ ਮੈਦਾਨ 'ਚ ਉਤਰੇ ਸੀ, ਪਰ ਹੁਣ ਉਹਨਾਂ ਦੇ ਪਿਤਾ ਨੇ ਵੱਡਾ ਐਲਾਨ ਕੀਤਾ ਵਾ, ਚੋਣਾਂ ਲੜਨ ਦਾ ਐਲਾਨ Balkaur Singh ਦੇ ਵੱਲੋਂ ਕੀਤਾ ਗਿਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਪੂਰੀ ਕਰਾਂਗੇ ਤੇ ਨਾਲ ਦੀ ਨਾਲ ਉਹਨੇ ਇਹ ਗੱਲ ਆਖੀ ਹੈ ਕਿ ਜੇਬ ਦੇ ਉੱਪਰ ਸਿੱਧੂ ਦੀ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਲੋਕਾਂ ਨੂੰ ਸਾਥ ਦੀ ਅਪੀਲ ਕੀਤੀ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਮੇਰੇ ਘਰ ਦੇ ਵਿੱਚ ਵੜਦਾ ਕੀਤਾ, ਕਿਉਂਕਿ ਜੋ ਖੁਸ਼ੀਆਂ ਪਰਤੀਆਂ ਸੀ ਇੱਕ ਵਾਰ ਫਿਰ ਤੋਂ ਹਵੇਲੀ ਦੇ ਵਿੱਚ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਜਿੱਥੇ ਸਾਰਾ ਘਰ ਸੁਨਸਾਨ ਹੋਇਆ ਸੀ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ ਪਰਿਵਾਰ ਨੂੰ ਫਿਰ ਤੋਂ ਇੱਕ ਨਵੀਂ ਉਮੀਦ ਮਿਲੀ ਹੈ, ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਤਾਂ ਹੁਣ ਉਹਨਾਂ ਦੇ ਪਿਤਾ ਨੇ ਕਿਹਾ ਕਿ ਪੁੱਤ ਦੀ ਅਧੂਰੀ ਇੱਛਾ ਨੂੰ ਵੀ ਪੂਰੀ ਕਰਾਂਗੇ ਤੇ ਚੋਣਾਂ ਲੜ ਕੇ ਜਿੱਤ ਹਾਸਲ ਕਰਕੇ ਜੇਬ ਦੇ ਉੱਪਰ ਫੋਟੋ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਂਗੇ। ਤਾਂ ਦੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਪਾਰਟੀ ਦੇ ਵੱਲੋਂ ਮੈਦਾਨ 'ਚ ਉਤਰ ਰਿਹਾ, ਕਿ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਲੋਂ ਜਾਂ ਆਜ਼ਾਦ ਦੇ ਤੌਰ ਤੇ, ਤੇ ਕੀ ਲੋਕਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਏਗਾ ਜਾਂ ਨਹੀਂ, ਇਹ ਸਭ ਤੋਂ ਅਹਿਮ ਰਹੇਗਾ।
ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਆ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਦਾੜ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ, ਤਾਂ ਸ਼ਾਇਦ ਉਹਦੀ ਆਤਮਾ ਉਦੋਂ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੋਂ ਇਹ ਮਾਣ ਰੱਖਦਾ, ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ ਫਿਜ਼ੀਕਲੀ, ਸਿਹਤ ਸਮੱਸਿਆ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾਂ, ਪਰ ਵੀਰੋ ਮੇਰਾ ਇੱਕ ਸੁਨੇਹਾ, ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਂ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ।